ਤਰਨਤਾਰਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਉੱਤੇ ਝੂਠੇ ਪਰਚੇ ਪਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਹੈ। ਕਈ ਡੀਐਸਪੀਜ਼ ਦਾ ਨਾਮ ਸਾਹਮਣੇ ਆ ਰਿਹਾ ਹੈ ਔਰ ਮਹਿਲਾ SSP, ਹਾਲ ਹੀ ਦੇ ਵਿੱਚ ਤਾਇਨਾਤ ਕੀਤੇ ਗਏ ਮਹਿਲਾ SSP ਦਾ ਜ਼ਿਕਰ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਤੁਹਾਨੂੰ ਦੱਸ ਦਈਏ ਕਿ ਸਤੰਬਰ ਮਹੀਨੇ ਦੇ ਵਿੱਚ ਤਾਇਨਾਤੀ ਹੋਈ ਹੈ ਬਤੌਰ SSP ਰਵਜੋਤ ਕੌਰ ਗਰੇਵਾਲ ਦੀ। ਇਹ ਉਹੀ ਰਵਜੋਤ ਕੌਰ ਗਰੇਵਾਲ ਨੇ ਜਿਨ੍ਹਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਪੁੱਛ ਪੜਤਾਲ ਕੀਤੀ। ਹੁਣ ਰਵਜੋਤ ਕੌਰ ਗਰੇਵਾਲ ਦੇ ਉੱਤੇ ਗੰਭੀਰ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਹੈ ਸੁਖਬੀਰ ਸਿੰਘ ਬਾਦਲ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸੇ ਸੰਬੰਧੀ ਸੁਖਬੀਰ ਸਿੰਘ ਬਾਦਲ ਦਾਅਵਾ ਕਰਦੇ ਹੈ ਕਿ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਤੱਕ ਨੂੰ ਲਿਖ ਕੇ ਇੱਕ ਲਿਖਤੀ ਸ਼ਿਕਾਇਤ ਭੇਜੀ ਗਈ ਹੈ। ਤਰਨਤਾਰਨ ਦੇ SSP ਰਵਜੋਤ ਕੌਰ ਗਰੇਵਾਲ ਖਿਲਾਫ CEO ਯਾਨੀ ਕਿ ਚੀਫ ਇਲੈਕਸ਼ਨ ਆਫੀਸਰ ਨੂੰ ਚਿੱਠੀ ਭੇਜੀ ਗਈ ਹੈ। ਅਕਾਲੀ ਦਲ ਦੇ ਇਲਜ਼ਾਮ ਨੇ ਕਿ ਪੁਲਿਸ ਫੋਰਸ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਕਿਹਾ ਗਿਆ ਕਿ ਅਕਾਲੀ ਲੀਡਰਾਂ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਆਪਣੇ ਇੱਕ ਬਿਆਨ ਦੇ ਵਿੱਚ ਗੰਭੀਰ ਇਲਜ਼ਾਮ ਲਾਏ ਨੇ, ਕਿਹਾ ਨਵੀਂ SSP ਜ਼ਰੀਏ ਚੋਣ ਜਿੱਤਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ। ਇੱਥੋਂ ਤੱਕ ਇਲਜ਼ਾਮ ਲਗਾਏ ਨੇ ਕਿ SSP ਨੇ ਵਾਅਦਾ ਕੀਤਾ ਚੋਣ ਜਿਤਾਉਣ ਦਾ। ਖਬਰਾਂ ਮੁਤਾਬਕ ਅਰਸ਼ਦੀਪ ਕਲੇਰ ਨੇ ਲਿਖਤੀ ਸ਼ਿਕਾਇਤ ਵਿੱਚ ਗੰਭੀਰ ਇਲਜ਼ਾਮ ਲਾਏ ਨੇ। ਸਥਾਨਕ ਪੁਲਿਸ ਆਮ ਆਦਮੀ ਪਾਰਟੀ ਦੇ ਦਬਾਅ ਹੇਠ ਫਰਜ਼ੀ ਪਰਚੇ ਦਰਜ ਕਰ ਰਹੀ ਹੈ, ਇਹ ਇਲਜ਼ਾਮ ਲਾਏ ਗਏ ਨੇ। ਕਿਹਾ ਕਿ BNSS ਦੀ ਧਾਰਾ 126 ਅਤੇ 169 ਅਧੀਨ ਅਕਾਲੀ ਲੀਡਰਾਂ ਨੂੰ ਨੋਟਿਸ ਜਾਰੀ ਕੀਤੇ ਜਾ ਰਹੇ ਨੇ ਔਰ ਉਸ ਦੇ ਵਿੱਚ ਜ਼ਿਕਰ ਆਇਆ ਹੈ ਨਵੀਂ SSP ਰਵਜੋਤ ਕੌਰ ਗਰੇਵਾਲ ਦਾ। ਖੈਰ, ਕੀ ਬੋਲਿਆ ਸੁਖਬੀਰ ਬਾਦਲ, ਆਓ ਸੁਣਦੇ ਹਾਂ।
ਅੱਜ ਅਜਨਾਲੇ ਹਲਕੇ ਦਾ, ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਅਜਨਾਲੇ ਹਲਕੇ ਦਾ ਹੋਇਆ ਸੀ। ਸਮਰਾ ਸਾਹਿਬ ਸਾਡੇ ਹਲਕਾ ਇੰਚਾਰਜ ਸਾਡੇ ਨਾਲ ਹੈ, ਮੈਨੂੰ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੋਂ ਅੱਜ ਅਸੀਂ ਤਕਰੀਬਨ 4000 ਕੁਇੰਟਲ ਬੀਜ, ਕਣਕ ਦਾ ਬੀਜ ਅਸੀਂ ਅੱਜ ਵੰਡ ਰਹੇ ਹਾਂ। ਪਿੰਡ ਪਿੰਡ ਜਾ ਕੇ ਸਮਰਾ ਸਾਹਿਬ ਵੰਡਣਗੇ। ਤਕਰੀਬਨ 1 ਕਰੋੜ 60 ਲੱਖ ਦਾ ਬੀਜ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ।
ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਐਲਾਨ ਕੀਤਾ।
ਉਹ ਅਸੀਂ ਅਗਲੇ ਮਹੀਨੇ ਤੋਂ, ਜਿਵੇਂ ਅਸੀਂ ਕਿਹਾ ਸੀ ਕਿ 50,000 ਪਰਿਵਾਰ ਜਿਹੜੇ ਗਰੀਬ ਆ, ਜਿਨ੍ਹਾਂ ਹੜ੍ਹਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਸੋ ਉਹ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਅਗਲੇ 15 ਦਿਨ, ਜਿਵੇਂ ਕਿਹਾ ਸੀ, 1 ਲੱਖ ਏਕੜ 'ਚ ਅਸੀਂ ਬੀਜ ਵੰਡਾਂਗੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ, ਜਿਵੇਂ ਅੱਜ ਉਹਨਾਂ ਨੇ
ਤਰਨਤਾਰਨ ਜਿਮਨੀ ਚੋਣ 'ਚ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ।
ਦੇਖੋ, ਮੈਂ ਹੈਰਾਨ ਹੈ, ਮੈਂ SSP madam ਤੇ ਹੈਰਾਨ ਹੈ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਨੇ, ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ। ਇਹ SSP ਨੂੰ, ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ। ਤੁਸੀਂ ਦੇਖ ਲਓ, ਇਲੈਕਸ਼ਨ ਤੋਂ ਅਨਾਉਂਸ ਹੋਣ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ। ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਅਕਾਲੀ ਵਰਕਰ ਆ, ਮੈਂ ਤੁਹਾਨੂੰ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਿਹਾ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ, ਸਾਡੇ ਲੀਡਰਾਂ ਤੇ, ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ADC ਜਿਹੜਾ ਇੱਥੇ ਹੈ, ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ, 50 50% ਸਰਪੰਚ ਤਾਂ ਅਕਾਲੀ ਦਲ ਦੇ ਆ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ, ਕਿਉਂਕਿ ਪੈਰਾਂ ਥੱਲੇ ਜ਼ਮੀਨ ਚਲੀ ਗਈ, ਹਾਰ ਮੰਨੀ ਬੈਠੇ ਆ। ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤ, ਲੋਕਾਂ ਨੇ ਜਿੱਤ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ, ਖੇਤਰੀ ਪਾਰਟੀ ਨੂੰ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ, ਮੈਡਮ, ਕਾਨੂੰਨ ਨਾ ਤੋੜੋ। ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ, ਜੋ ਸਜ਼ਾ ਉਹਦੇ ਵਾਸਤੇ ਹੈ, ਉਹਦਾ ਕਾਨੂੰਨ ਭਾਵੇਂ ਅਫਸਰ ਤੋੜੇ, ਉਹ ਸਜ਼ਾ ਉਹਦੇ।
ਬਾਦ ਸਾਹਿਬ, ਸੀਐਮ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਬਾਦਲ ਸਾਹਿਬ, ਜਿਹੜੀ ਸੀਐਮ ਦੀ ਵੀਡੀਓ ਵਾਇਰਲ ਹੋਈ, ਉਹਦੇ ਬਾਰੇ ਕੀ ਕਹੋਗੇ?
ਸੀਐਮ ਸਾਹਿਬ ਅਜਨਾਲੇ ਆਏ ਸੀ, ਚੈੱਕ ਵੰਡ ਕੇ ਗਏ।
ਯਾਰ ਦੇਖੋ, ਬੜੀ ਸ਼ਰਮ ਦੀ ਗੱਲ ਹੈ ਇਹ ਜਾਂ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕਿ ਸੀਐਮ ਹੈ, ਆਹੀ ਸੀਐਮ ਹੈ ਜਿਹਨੂੰ ਜਦੋਂ ਫਰੈਂਕਫਰਟ ਗਿਆ ਸੀ, ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ, ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਉਤਾਰਿਆ। ਹੁਣ ਇਹ ਜੀ ਵੀਡੀਓ ਆ ਗਈ ਉਹਨਾਂ ਦੀ, ਤੇ ਹੁਣ ਇਹਦੇ ਤੇ ਮਨ ਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤੋਂ ਘਟੀਆ ਬੰਦਾ ਕੋਈ ਨਹੀਂ। ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾਂ ਦੇ ਦੇ ਐਮਐਲਏ ਤੇ 5 ਸਾਲ ਤੇ ਟਪਾਉਣੇ ਪੈਣੇ ਆ, ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ, ਪੰਜਾਬੀਆਂ ਦੀ ਨੱਕ ਕਟਾਈ ਹੈ, ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ, ਜੋ ਜਾਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ। ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ, ਫਿਰ ਕੀ ਕਹੀਏ, ਉਹਦਾ ਸਿਰ ਝੁਕ ਜਾਂਦਾ।